ਰਾਸ਼ਟਰਪਤੀ ਦ੍ਰੌਪਦੀ ਮੁਰਮੂ ਭਾਰਤੀ ਹਵਾਈ ਸੈਨਾ ਦੇ ਲੜਾਕੂ ਜਹਾਜ਼ ਦੀ ਉਡਾਨ ਭਰ ਰਹੇ ਨੇ। ਰਾਸ਼ਟਰਪਤੀ ਅੱਜ ਹਰਿਆਣਾ ਦੇ ਅੰਬਾਲਾ 'ਚ ਪੈਂਦੇ ਹਵਾਈ ਸੈਨਾ ਸਟੇਸ਼ਨ ਦੇ ਦੌਰੇ ਤੇ ਨੇ। ਇੱਥੇ ਪੁੱਜਣ ਤੇ ਰਾਸ਼ਟਰਪਤੀ ਨੂੰ ਗਾਰਡ ਆਫ ਆਨਰ ਦਿੱਤਾ ਗਿਆ। ਰਾਸ਼ਟਰਪਤੀ ਅਤਿ ਆਧੁਨਿਕ ਰਾਫੇਲ ਲੜਾਕੂ ਜਹਾਜ਼ ਦੀ ਉਡਾਨ ਭਰ ਰਹੇ ਨੇ। ਇਹ ਮੌਕਾ ਭਾਰਤੀ ਹਵਾਈ ਸੈਨਾ ਲਈ ਗੌਰਵ ਦਾ ਪਲ ਏ। ਜ਼ਿਕਰਯੋਗ ਹੈ ਕਿ ਦੇਸ਼ ਦੇ ਸਰਵਉੱਚ ਸੰਵਿਧਾਨਕ ਅਹੁਦੇ ਤੇ ਕਾਬਜ਼ ਰਾਸ਼ਟਰਪਤੀ ਤਿੰਨੋਂ ਹਥਿਆਰਬੰਦ ਫੌਜਾਂ ਦੇ ਸੁਪਰੀਮ ਕਮਾਂਡਰ ਵੀ ਨੇ। ਰਾਸ਼ਟਰਪਤੀ ਸਕੱਤਰੇਤ ਨੇ ਇਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਰਾਸ਼ਟਰਪਤੀ ਮੁਰਮੂ ਨੇ ਇਸ ਤੋਂ ਪਹਿਲਾਂ ਅੱਠ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਅਸਾਮ ਦੇ ਤੇਜਪੁਰ ਹਵਾਈ ਸੈਨਾ ਸਟੇਸ਼ਨ ਤੇ ਸੁਖੋਈ ਤੀਹ ਐਮ ਕੇ ਆਈ ਲੜਾਕੂ ਜਹਾਜ਼ 'ਚ ਉਡਾਨ ਭਰੀ ਸੀ। ਉਸ ਵੇਲੇ ਉਹਨਾਂ ਭਾਰਤੀ ਹਵਾਈ ਫੌਜ ਦੇ ਪਾਇਲਟਾਂ ਨਾਲ ਤਜਰਬਾ ਸਾਂਝਾ ਕਰਦਿਆਂ ਹਵਾਈ ਸੈਨਾ ਦੀ ਕੁਸ਼ਲਤਾ, ਅਨੁਸ਼ਾਸਨ ਅਤੇ ਸਮਰਪਣ ਦੀ ਸ਼ਲਾਘਾ ਕੀਤੀ ਸੀ।